ਹੈਂ, ਤੂੰ ਰੋਨੀ ਕਾ ਤੂੰ ਆ? ਕੀ ਹੋ ਗਿਆ ਤੈਨੂੰ? ਕਮਲੀ, ਰੋਂਦੇ ਨਹੀਂ ਹੁੰਦੇ। ਹੈਲੋ।
ਓਏ ਕਣਕ ਨੂੰ ਪਾਣੀ ਸਾਰਾ ਲੱਗ ਗਿਆ, ਤੂੰ ਅੱਠ ਵਜੇ ਦਾ ਆਇਆ ਆਇਆ ਘਰੋਂ, ਗਿਆ ਕਿੱਥੇ ਹੈਗਾ? ਹੈਂ? ਉਹ ਮੈਂ ਕਿਹਾ ਕਣਕ ਨੂੰ ਸਾਰਾ ਪਾਣੀ ਲੱਗ ਗਿਆ, ਅੱਠ ਵਜੇ ਦਾ ਘਰੋਂ ਆਇਆ, ਖੇਤ ਨਹੀਂ ਆਇਆ ਤੂੰ। ਜਵਾਕ ਜਿਹੜੇ ਸਾਰਾ ਪਾਣੀ ਲਾਤਾ, ਤੂੰ ਕਿੱਥੇ ਮਰਿਆਗਾ?
ਹਾਂ ਬਾਈ, ਮੈਂ ਕੋਕਾ ਕੋਲਾ ਵਾਲੇ ਦਰਿਆ ਤੇ ਹੈਂ, ਮੈਂ ਰਾਖੀ ਕਰਦਾ ਬਾਈ ਕੋਕਾ ਕੋਲਾ ਦਰਿਆ ਦੀ, ਇੱਥੇ ਬੈਠਾ।
ਕੋਕਾ ਕੋਲਾ ਦਰਿਆ?
ਉਹ ਜਹਾਜ਼ ਆਉਂਦਾ, ਖੜ ਜਾ ਇੱਕ ਮਿੰਟ। ਜਹਾਜ਼ ਸਾਈਡ ਤੇ ਲਾਦਾ, ਦੂਜੇ ਜਹਾਜ਼ ਚ ਵੱਜੂ। ਖੜ ਇੱਕ ਇੱਕ ਤੇ ਫਿਰ ਲਾ। ਹਾਂ, ਹਾਰਨ ਵੱਜੀ ਜਾਂਦਾ, ਬੱਸ ਵੀ ਸਾਈਡ ਤੇ ਲਾ ਕੇ ਆਉਣੀ। ਇੱਕ ਮਿੰਟ ਖੜ ਜਾ ਇੱਕ।
ਕੋਕਾ ਕੋਲਾ ਦਰਿਆ ਕਿਹੜਾ ਹੋਇਆ ਆਪਣੇ?
ਕੋਕਾ ਕੋਲਾ ਦਰਿਆ। ਓਏ ਨਾਲੇ ਤੇ ਨਾ ਬੈਠਾ ਹੋਵੇ ਯਾਰ, ਉਹ ਉੱਥੇ ਫੋਟੋਆਂ ਖਿੱਚਣ ਲੱਗ ਜਾਂਦਾ। ਕਿੰਨ ਤਾਂ ਫੋਟੋਆਂ ਖਿੱਚਣ ਦਾ ਸ਼ੌਂਕ ਬੜਾ।
ਓਏ ਓਏ, ਉੱਡ ਗਿਆ ਤਾਂ। ਉਹ ਬੱਦਲ ਤੇ ਵੱਜੂ, ਬੱਦਲ ਤੇ, ਬੱਦਲ ਤੇ ਵੱਜੂ, ਬੱਦਲ ਬੱਦਲ ਆ ਗਿਆ। ਉਹ ਬੱਦਲ, ਲ- ਲਸ਼ਕ ਪੈਂਦੀ ਆ, ਲਸ਼ਕ ਥੱਲੇ ਥੱਲੇ ਵੱਜੂ। ਉਹ ਥੱਲੇ ਵੱਜੂ, ਦਰਖਤ ਆ ਗਿਆ, ਦਰਖਤ। ਮਸਾ ਤਾਰਿਆ, ਬੱਸ ਤੇ ਜਾਵਾਂ ਮੈਂ ਤਾਂ ਜਾ। ਗੁੱਸਾ ਨਾ ਕਰ, ਮੈਂ ਤੈਨੂੰ ਅੱਗੇ ਲੈ ਕੇ ਜਾਊਂ ਚੜਾ ਕੇ। ਮੈਂ ਮਾੜੀ ਬੱਸ ਸਾਈਡ ਤੇ ਲਾਇਆ ਵਾ। ਚੰਗਾ ਹੈ, ਆਈ ਨਾ ਕਿ ਚੰਗਾ ਇਹ ਲੈ ਮੈਂ ਮੈਂ ਆਉਣਾ ਤੈਨੂੰ, ਮੈਂ ਘਰੇ ਲੈ ਕੇ ਜਾਊਂਗਾ, ਆਉਣਾ। ਬਾਈ ਬਾਈ ਬਾਈ, ਸਾਰਿਆਂ ਨੂੰ ਉਤਾਰ ਕੇ ਜਾਊਂ। ਬਠਿੰਡਾ, ਭਵਾਨੀਗੜ੍ਹ, ਚੰਡੀਗੜ੍ਹ, ਮੋਗਾ, ਮੁਕਤਸਰ, ਹਬੋਰ, ਹਰ- ਸਰਸਾ, ਹਰਿਆਣਾ। ਬਾਜੋ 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 ਬਾਜੋ, ਟਿਕਟਾਂ ਕੱਟ ਲਈ, ਟਿਕਟਾਂ ਟਿਕਟਾਂ ਕੱਟ। ਮਲੋਟ ਵਾਲੇ ਉੱਤਰ ਜਾਓ, ਮਲੋਟ ਵਾਲੇ, ਮਲੋਟ ਵਾਲੇ ਉੱਤਰ ਜਾਓ।
ਉਹ ਮੋਟਰਸਾਈਕਲ ਤਾਂ ਆ ਨਹੀਂ ਖੜਾ ਹੋਇਆ ਆਪਣੇ ਵਾਲਾ?
ਲੱਗਦਾ ਤਾਂ ਆਪਣੇ ਵਾਲੇ। ਲੈ ਚੱਲ, ਇੱਥੇ ਇੱਥੇ ਕਿਤੇ ਬੈਠਾ ਹੋਊਗਾ, ਚੱਲ ਆਇਆ ਦੇਖਦੇ ਆ ਬਈ।
ਆਇਆ ਯਾਰ, ਸਾਈਕਲ ਤਾਂ ਆਪਣਾ ਹੀ ਆ ਉਹ, ਦੇਖਣਾ ਇੱਥੇ ਆਸੇ ਪਾਸੇ ਨਾ ਬੈਠਾ ਹੋਵੇ। ਉਹ ਚਾਬੀ ਵੀ ਵਿੱਚ ਹੀ ਛੱਡ ਗਿਆ ਓਏ।
ਨਾ ਬਈ ਯਾਰ, ਇੱਧਰ ਤਾਂ ਹੈ ਨਹੀਂ ਕਿਤੇ ਯਾਰ।
ਬੇਬੇ ਬੰਨ ਲੈ ਸੀਟ, ਬੰਨ ਲੈ, ਬੱਸ ਤਾਂ ਉੱਡਣ ਵਾਲਾ ਜਹਾਜ਼ ਪਾਊ, ਗੇਅਰ ਪਊਗਾ ਤਾਂ ਉੱਡੂਗੀ ਹੁਣ। ਬਹਿ ਜਾ, ਬਹਿ ਜਾ, ਬੋਲੀ ਨਾ।
ਆਹ ਬੈਠਾ ਵੀ ਮਿੰਨੀ ਬੱਸ ਚਲਾਈ ਜਾਂਦਾ ਤਾਂ।
ਉਹ ਤੁਹਾਡੀ ਭੈਣ ਨੂੰ ਆ ਕੀ ਓਏ?
ਸਰਸਾ ਬਰਨਾਲਾ ਮੋਗਾ, ਸਰਸਾ ਬਰਨਾਲਾ ਮੋਗਾ, ਜਲੰਧਰ ਮੁਕਤਸਰ ਮਲੋਟ ਅਬੋਹਰ ਬਠਿੰਡਾ।
ਉਹ ਬੱਸ ਲਾ ਸਾਈਡ ਤੇ, ਚੱਲ ਘਰੇ ਚੱਲੀਏ। ਖਾਦਾ ਕੀ ਆ ਓਏ?
ਵਿੱਚ ਬਹਿ ਜਾ ਬੱਸ ਦੇ, ਮੈਂ ਨਹੀਂ ਜਾਂਦਾ, ਮੈਂ ਸਵਾਰੀਆਂ ਤਾਰ ਕੇ ਆਉਂਗਾ। ਮੈਂ
ਭੈਣ ਹੋਇਆ ਕੀ ਪਿਆ ਓਏ? ਖਾਦਾ ਕੀ ਆ ਇਹਨੇ? ਉਹ ਦੱਸ ਤਾਂ ਦੇ ਕੀ ਖਾਦਾ।
ਬਾਈ ਮੈਂ ਹਰਾ ਜੂਸ ਪੀਤਾ ਸੀ ਯਾਰ।
ਹਰਾ ਜੂਸ? ਇਹ ਭੈਣ ਹਰਾ ਜੂਸ ਕਿਹੜਾ ਓਏ?
ਓਏ ਸੁੱਖਾ ਨਾ ਪੀ ਲਿਆ ਹੋਵੇ ਓਏ ਇਹਨੇ।
ਉਹ ਤੁਹਾਡਾ ਭਲਾ ਹੋ ਜੇ ਓਏ। ਚੱਲ ਚੱਕ ਕੇ ਨੂੰ ਲੈ ਕੇ ਚੱਲੀਏ ਘਰੇ।
ਆ ਜਾ ਬਈ।
ਉਹ ਚੱਲ ਘਰੇ ਚੱਲੀਏ, ਬੱਸ ਲਾ ਸਾਈਡ ਤੇ।
ਖੜ ਜਾ, ਮੈਂ ਬੱਸ ਤਾਂ ਬਾਈ ਮੈਂ ਥੱਲੇ ਤਾਰਦਾ ਬੱਸ ਨੂੰ।
ਉਹ ਚੱਲ ਯਾਰ, ਤਾਂ ਹੱਥ ਨੂੰ ਕਿਹੜੀਆਂ ਸਵਾ
ਬੱਸ ਸਵਾਰੀਆਂ ਤਾਰਨੀਆਂ। ਉਹ ਬੱਸ ਵੱਜੂ, ਉਹ ਬੱਦਲਾਂ 'ਚ ਵੱਜ ਗਈ, ਬੱਦਲਾਂ, ਉਹ ਬੱਦਲਾਂ 'ਚ ਬੱਦਲ।
ਕਿਹੜੇ ਕਿਹੜੇ ਆ।
ਉਹ ਮੇਰੇ ਬਾਲ ਚੱਕ ਥੱਲੇ ਟਾਇਰ ਥੱਲੇ ਆਉਣ।
ਓ ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ, ਬਸ ਚੱਕ ਲੈ।
ਉੱਡ ਗਿਆ ਤਾਂ, ਉੱਡ ਗਿਆ ਤਾਂ, ਉੱਡ ਗਿਆ।